ਆਂਟੀ ਜੀ ਆਪਣਾ?
ਬਲਵਿੰਦਰ ਕੌਰ।
ਕਿਹੜਾ ਮਹੱਲਾ ਤੁਹਾਡਾ?
ਸਾਹਿਬਜ਼ਾਦਾ।
ਅੱਛਾ ਜੀ, ਤੇ ਕੀ ਮਾਮਲਾ ਕੀ ਆਂਟੀ ਜਿਹੜੀ ਤੁਸੀਂ ਫੋਟੋ ਲੈ ਕੇ ਖੜੇ ਆ ਬੰਦੇ ਦੀ, ਕੀ ਨਾਂ ਕੀ ਮੁੰਡੇ ਦਾ?
19 ਨੰਬਰ ਗਲੀ, ਮੇਰਾ ਪੁੱਤ ਅੱਜ 18 ਦਿਨ ਹੋ ਗਏ ਆ ਘਰੋਂ ਗਏ ਨੂੰ। ਪੁਲਿਸ ਨੇ ਕੋਈ ਸੁਣਾਈ ਨਹੀਂ ਕੀਤੀ। ਜਿੱਥੇ ਉਹਦੀ ਕੀ ਜਾਂਦੀ ਸੀ ਰੇਂਜ, ਉੱਥੇ ਵੀ ਨਹੀਂ ਗਏ, ਕਹਿੰਦੇ ਤੂੰ ਜਾ। ਮੈਂ ਫਿਰ ਕੇ ਆ ਗਈ, ਇਹਨਾਂ ਮੇਰੀ ਕੋਈ ਸੁਣਾਈ ਨਹੀਂ ਕੀਤੀ। ਮੈਂ ਜਾਨੀ ਆ, ਗੇੜੇ ਲਾਉਂਦੀ ਆ, ਆ ਜਾਨੀ, ਇਹਨਾਂ ਮੇਰੀ ਕੋਈ ਗੱਲ ਨਹੀਂ ਸੁਣੀ ਪੁਲਿਸ।
ਕਿਹੜਾ ਥਾਣਾ ਪੈਂਦਾ ਮੈਡਮ?
ਆ ਕਿਹੜਾ ਵਾ ਥਾਣਾ?
ਸਦਰ।
ਸਦਰ ਥਾਣਾ ਪੈਂਦਾ ਮੈਨੂੰ। ਮੈਂ ਰੋਜ਼ ਉੱਥੇ ਗੇੜੇ ਲਾਉਂਦੀ ਆ, ਰੋਜ਼ ਗੇੜੇ ਲਾਉਂਦੀ ਆ, ਮੇਰੀ ਕੋਈ ਸੁਣਾਈ ਨਹੀਂ।
ਬੱਚੇ ਦਾ ਨਾਂ ਕੀ ਆ ਮਾਤਾ ਜੀ?
ਬਲਵਿੰਦਰ ਸਿੰਘ ਗਿੱਲ।
ਕਿੰਨੀ ਉਮਰ ਹੈ ਇਹਦੀ?
ਇਹਦੀ 28 ਸਾਲ ਉਮਰ ਆ।
ਇਹ ਘਰੋਂ ਕੀ ਕਹਿ ਕੇ ਗਿਆ ਤੁਹਾਨੂੰ ਇਹ?
ਘਰੋਂ 5 ਵਜੇ ਦਾਲ ਸਬਜ਼ੀ ਲੈਣ ਗਿਆ, ਘਰੋਂ ਵਾਪਸ ਨਹੀਂ ਆਇਆ।
ਕੋਈ ਪਤਾ ਕੀਤਾ ਕੋਈ ਯਾਰਾਂ ਦੋਸਤਾਂ ਜੇ ਕਿਤੇ ਆਂਢ ਗੁਆਂਢ ਨੇ?
ਬਹੁਤ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸਭਨਾਂ ਨੂੰ ਪੁੱਛ ਲਿਆ ਆ, ਪੁਲਿਸ ਨੇ ਕੋਈ ਸੁਣਾਈ ਨਹੀਂ ਮੇਰੀ ਪੁੱਤ ਕੀਤੀ। ਮੈਨੂੰ ਤੇ ਉਹਨਾਂ ਨੇ ਕੋਈ ਮੈਨੂੰ ਉਹਨਾਂ ਨੇ ਇਨਸਾਫ ਨਹੀਂ ਦਿੱਤਾ। ਉੱਥੇ ਵੀ ਨਹੀਂ ਗਏ ਜਿੱਥੇ ਉਹਦੀ ਫੋਨ ਵੱਜਦਾ ਸੀ, ਤੂੰ ਜਾ ਮਾਂ, ਤੂੰ ਜਾ। ਮੈਂ ਦੋ ਚੱਕਰ ਗਈ ਆ।
ਕਿੰਨੇ ਦਿਨ ਹੋ ਗਏ ਮਾਤਾ ਜੀ ਤੁਹਾਨੂੰ
ਅੱਜ 18 ਦਿਨ ਹੋ ਗਏ ਆ।
ਤੇ ਸ਼ਿਕਾਇਤ ਕਦੋਂ ਦਿੱਤੀ ਸੀਗੀ ਇਹ?
ਪੁਲਿਸ ਨੂੰ ਕੰਪਲੇਂਟ ਕਦੋਂ ਦਿੱਤੀ ਸੀਗੀ ਤੁਸੀਂ?
8 ਤਰੀਕ ਨੂੰ।
ਅੱਛਾ ਜੀ, ਤੇ ਕੀ ਕਹਿੰਦੇ ਕਿ ਤੁਹਾਨੂੰ ਪੁਲਿਸ ਮੁਲਾਜ਼ਮ?
ਕੁਛ ਵੀ ਨਾ, ਕੋਈ ਨਾ, ਲੱਭਨੇ ਆ, ਕਰਨੇ ਆ, ਲੱਭਨੇ ਆ, ਕਰਨੇ ਆ, ਵੋਟਾਂ ਲੰਘ ਲੈਣ ਦੇ ਮਾਤਾ, ਵੋਟਾਂ ਲੰਘ ਲੈਣ ਦੇ, ਤੂੰ ਉੱਥੇ ਫਲਾਣੀ ਚੌਂਕੀ ਜਾ ਕੇ ਵੇਖ। SHO ਨੇ ਮੈਨੂੰ ਆਪ ਕਿਹਾ ਵੀ ਫਲਾਣੀ ਚੌਂਕੀ ਚੱਲ ਜਾ ਉੱਥੇ। ਮੈਂ ਕਿਹਾ ਇਹੋ ਜਿਹੀਆਂ ਗੱਲਾਂ ਨਾ ਕਰੋ ਤੁਸੀਂ ਵੀ ਮੇਰਾ ਪੁੱਤ ਇਦਾਂ ਹੋ ਗਿਆ ਹੋਵੇ। ਆਂਦਾ ਵੀ ਤੂੰ ਉੱਥੇ ਜਾ, ਉੱਥੇ ਪਤਾ ਕਰ।
ਤੁਹਾਡੀ ਕਿੰਨੀ ਉਮਰ ਹੈ ਮਾਤਾ ਜੀ ਤੁਹਾਡੀ?
ਮੇਰੀ ਉਮਰ 60 ਸਾਲ ਦੀ।
ਤੁਸੀਂ ਆਪ ਹੀ ਇਕੱਲੇ ਲੱਭਦੇ ਪਏ ਆ ਆਪਣੇ?
ਮੈਂ ਇਕੱਲੀ ਆਪ ਲੱਭਦੀ ਆ, ਕੌਣ ਆ? ਮੈਂ ਕੋਈ ਵੀ ਨਹੀਂ। ਜਾਂ ਆ ਮੇਰੇ ਨਾਲ ਮਹੱਲਾ ਆ ਮੇਰਾ।
ਘਰ 'ਚ ਹੋਰ ਕੌਣ ਕੌਣ ਰਹਿੰਦਾ ਤੁਹਾਡੇ ਨਾਲ?
ਕੱਲੀ ਆ, ਮਾਂ ਪੁੱਤ ਆ ਅਸੀਂ, ਡੈਡੀ ਉਹਦੇ ਤੇ ਰਾਜ ਸਾਹਿਬ ਰਹਿੰਦੇ ਆ।
ਕੀ ਕੰਮ ਕਾਰ ਕੀ ਕਰਦਾ ਸੀ ਮੁੰਡਾ?
ਮੁੰਡਾ ਪੁੱਤ ਇੱਥੇ ਮੰਡੀ 'ਚ ਲੱਗਾ ਸੀ ਪਲਾਈਆਂ ਵਾਲੀ ਦੁਕਾਨ ਤੇ। 5 ਵਜੇ ਬਹੁਤ ਸੋਹਣਾ ਆਇਆ ਘਰ।
ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਸੀ ਕੋਈ ਇਹ?
ਪੁੱਤ ਮਾੜਾ ਮੋਟਾ ਕਰਦਾ ਸੀ, ਮੈਂ ਕਿਉਂ ਬੋਲਾਂ ਝੂਠ ਵੀ ਨਹੀਂ ਸੀ ਕਰਦਾ। ਹਾਂ।
ਹੁਣ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹੋ ਹੀ ਆ ਵੀ ਮੇਰੇ ਪੁੱਤ ਲੱਭਣਾ ਚਾਹੀਦਾ, ਨਹੀਂ ਤੇ ਮੈਂ ਪੁਲਿਸ ਦੇ ਉੱਤੇ ਜਾ ਕੇ ਜੋ ਮੇਰੇ ਕੋ ਹੋ ਗਿਆ ਮੈਂ ਕਰਾਂਗੀ।
ਠੀਕ।
ਹਾਂ, ਮੈਨੂੰ ਕੋਈ ਡਰ ਨਹੀਂ ਪੁਲਿਸ ਦਾ। ਜੇ ਪੁਲਿਸ ਮੇਰਾ ਪੁੱਤ ਨਾ ਲੱਭੂਗੀ, ਜੋ ਮੇਰੇ ਕੋ ਹੋਏਗਾ ਮੈਂ ਉਹ ਕਰਾਂਗੀ। ਹਾਂ, ਮੈਂ ਪਿੱਟਾਂਗੀ, ਉੱਪਰ ਜਾ ਕੇ ਪਿੱਟਾਂਗੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਇਹ ਆਪਾਂ ਕਿਹੜੇ ਮਹੱਲੇ ਖੜੇ ਆ?
ਅਸੀਂ ਸਾਹਿਬਜ਼ਾਦਾ ਅਜੀਤ ਸਿੰਘ, ਗਲੀ ਨੰਬਰ 19।
ਤੁਸੀਂ ਅੱਜ ਇੱਕ ਹੱਥ 'ਚ ਫੋਟੋ ਫੜ ਕੇ ਖੜੇ ਆ, ਕੀ ਕਾਰਨ ਹੈ ਜੀ?
ਕਾਰਨ ਇਹ ਹੈ ਜੀ, ਇਹ ਮੇਰਾ ਬ੍ਰਦਰ ਆ ਜੀ, 18 ਦਿਨ ਹੋ ਗਏ ਆ ਇਹਨੂੰ ਘਰੋਂ ਗਏ ਹੋਏ ਨੂੰ। ਅਸੀਂ ਤਾਂ ਥਾਣਿਆਂ ਦੇ ਚੱਕਰ ਲਾ ਲਾ ਥੱਕ ਗਏ। ਐਸਪੀ ਦੇ ਦਫ਼ਤਰ ਵੀ ਅਸੀਂ ਕੰਪਲੇਂਟ ਦਿੱਤੀ, ਉੱਥੇ ਵੀ ਨਹੀਂ ਕੋਈ ਸੁਣਵਾਈ ਹੈਗੀ। ਤੇ ਇੱਥੇ ਸਦਰ ਥਾਣੇ ਵੀ ਜਾ ਜਾ ਕੇ ਮੇਰੀ ਮਾਂ ਇਕੱਲੀ ਜਾਂਦੀ ਰਹੀ, ਉੱਥੇ ਧੱਕੇ ਖਾਂਦੀ ਰਹੀ ਆ ਤੇ ਕੋਈ ਸੁਣਵਾਈ ਨਹੀਂ ਕਰਦੇ ਪਏ ਆ, ਨਾ ਕੋਈ ਇਹਦੀ ਜਿਹੜੀ ਜਿੱਥੇ ਵੀ ਇਹਦੀ ਲੋਕੇਸ਼ਨ ਬੋਲਦੀ ਆ, ਉਹ ਮੋਹਰੇ ਸਾਨੂੰ ਇਹੀ ਜਵਾਬ ਦਿੰਦੇ ਆ ਕਿ ਹਾਂ ਮੈਂ ਤਾਂ ਲੱਭ ਲੈਂਦੇ ਹਾਂ, ਹੌਸਲਾ ਜਿਹਾ ਦੇ ਕੇ ਤੋਰ ਦਿੰਦੇ ਆ।
ਕਿਹੜੀ ਜਗ੍ਹਾ ਲੋਕੇਸ਼ਨ ਆਈ ਸੀਗੀ ਇਹਦੀ?
ਤੇ ਤੁਸੀਂ ਜਾਓ।
ਇਹਦੀ ਆਈ ਸੀਗੀ, ਕਿਹੜਾ ਪਿੰਡ ਸੀਗਾ ਉਹ ਜਿੱਥੇ ਆਈ ਲੋਕੇਸ਼ਨ?
ਮੁੰਨਣਾ, ਮੁੰਨਾ ਪਿੰਡ ਆਂਦੇ ਵੀ ਤੁਸੀਂ ਜਾਓ, ਤੁਸੀਂ ਜਾ ਕੇ ਵੇਖੋ।
ਮੁੰਨਾ ਪਿੰਡ, ਮੁੰਨਾ ਪਿੰਡ ਦੀ।
ਤੇ ਕਿੰਨਾ ਟਾਈਮ ਹੋ ਗਿਆ ਗਵਾਚੇ ਨੂੰ ਭਾਜੀ?
ਅੱਜ ਭਾਜੀ ਪੂਰੇ 18 ਦਿਨ ਹੋ ਗਏ ਨੂੰ ਗਏ।
ਕਿੰਨੀ ਉਮਰ ਆ ਮੁੰਡੇ ਦੀ?
28 ਸਾਲ।
ਤੁਸੀਂ ਗਏ ਸੀ ਥਾਣੇ ਨਾਲ?
ਹਾਂਜੀ, ਦੋ ਤਿੰਨ ਵਾਰੀ ਜਾਏ ਆ ਜੀ।
ਤੇ ਤੁਹਾਡੇ ਵਾਰਡ ਦਾ ਐਮਸੀ ਕੌਣ ਆ?
ਬੁੱਗਾ।
ਤੇ ਹੋਈ ਤੁਹਾਡੀ ਗੱਲਬਾਤ ਉਹਨਾਂ ਨਾਲ ਕੋਈ?
ਬੁੱਗੇ ਨਾਲ ਹੋਈ ਸੀਗੀ, ਉਹ ਵੀ ਇਹੀ ਕਹਿੰਦੇ ਸੀਗੇ ਕਿ ਹਾਂ ਕੋਈ ਨਹੀਂ ਮਾਤਾ, ਅਸੀਂ ਕਰ ਦਿੰਦੇ ਹਾਂ ਫੋਨ, ਵੀ ਤੁਸੀਂ ਇੱਕ ਵਾਰੀ ਉੱਥੇ ਜਾ ਕੇ ਆਓ ਨਾ। ਜਿਹਨੂੰ ਵੀ ਅਸੀਂ ਮਿਲਦੇ ਹਾਂ, ਕੋਈ ਪ੍ਰਧਾਨ ਆ ਜਾਂ ਕੋਈ ਵੀ ਆ, ਜਿਹਨੂੰ ਵੀ ਅਸੀਂ ਗੱਲ ਕਰਦੇ, ਕੋਈ ਨਹੀਂ ਮਾਤਾ ਅਸੀਂ ਕਰਦੇ ਹਾਂ ਫੋਨ। ਜਦੋਂ ਉੱਥੇ ਜਾਂਦੇ ਹਾਂ ਬਸ ਤਸੱਲੀ ਜਿਹੀ ਦੇ ਕੇ ਤੋਰ ਦਿੰਦੇ ਆ।
ਕੋਈ ਆਪਣਾ ਮੋਬਾਈਲ ਨੰਬਰ ਬੋਲ ਦਿਓ, ਜੇ ਕੋਈ ਪਤਾ ਲੱਗਦਾ ਤੁਹਾਨੂੰ ਦੱਸ ਸਕਦਾ ਫੋਨ ਕਰਕੇ ਉਹ।
ਹਾਂਜੀ, ਲਿਖ ਲਓ 7889030519।
ਠੀਕ ਆ ਜੀ।
ਹਾਂਜੀ।
ਓਕੇ।